ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਬਹੁਤ ਸੋਹਣੀ ਡਿਜ਼ਾਈਨਰ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਡਿਜ਼ਾਈਨਰ ਪੀਸ ਹੈ ਜੀ। 6000 ਰੁਪਏ ਇਹਨਾਂ ਦਾ ਪ੍ਰਾਈਸ ਹੈ ਜੀ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਕਲਰ ਪਸੰਦ ਹੋਵੇ, ਤੁਸੀਂ ਲੈ ਸਕਦੇ ਹੋ। ਦੋ ਹੀ ਕਲਰ ਆਏ ਸੀ ਜੀ ਇਹਦੇ ਵਿੱਚ, ਕਰੀਮ ਤੇ ਮਸਟਰਡ ਜੀ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਗਲਾਸ ਸਿਲਕ ਦੇ ਜੀ। ਨਾਲ ਬਾਟਮ ਪਿਓਰ ਕਰੇਪ ਦੀ ਮਿਲੂਗੀ, ਨਾਲ ਪਿਓਰ ਆਪਣਾ ਔਰਗੈਂਜ਼ਾ ਦਾ ਤੁਹਾਨੂੰ ਦੁਪੱਟਾ ਮਿਲੂਗਾ। 3250 ਰੁਪਏ ਦਾ ਪ੍ਰਾਈਸ ਹੈ। ਬਹੁਤ ਹੀ ਜ਼ਿਆਦਾ ਸੋਹਣਾ ਇਹ ਸੂਟ ਹੈ। ਬਹੁਤ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਕਲਰ ਹੈ ਜੀ। ਸ਼ਰਟ ਦੇ ਉੱਪਰ ਵੀ ਵਰਕ ਆਊਗਾ, ਬਾਟਮ ਤੇ ਵੀ ਵਰਕ ਆਊਗਾ ਜੀ। ਦੁਪੱਟੇ ਦੇ ਉੱਪਰ ਤੁਹਾਨੂੰ ਲੈਸ ਦੀ ਫਿਨਿਸ਼ਿੰਗ ਮਿਲੂਗੀ ਜੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈ ਜੀ ਇਹ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਇਹ ਵਾਲੇ ਸੂਟ ਰਾਅ ਸਿਲਕ ਤੇ ਆਉਣਗੇ ਜੀ। ਬਹੁਤ ਹੀ ਜ਼ਿਆਦਾ ਇਹਨਾਂ ਦੇ ਉੱਪਰ ਕੰਮ ਹੋਇਆ ਜੀ ਸੂਟਾਂ ਦੇ ਉੱਪਰ। 4350 ਰੁਪਏ ਇਹਨਾਂ ਦਾ ਪ੍ਰਾਈਸ ਹੈ ਜੀ। ਸਾਰੇ ਦੁਪੱਟੇ ਤੇ ਵੀ ਕੰਮ ਹੋਇਆ, ਫੋਰ ਸਾਈਡ ਲੈਸ ਦੀ ਫਿਨਿਸ਼ਿੰਗ ਹੈ ਜੀ ਤੇ ਸਾਰੀ ਸ਼ਰਟ ਦੇ ਉੱਪਰ ਵੀ ਕੰਮ ਹੋਇਆ ਜੀ। ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਇਹਦਾ ਸਟੱਫ ਹੈ। ਰਾਅ ਸਿਲਕ ਦੇ ਇਹ ਸੂਟ ਹੈ ਜੀ। ਤੁਸੀਂ ਦੇਖ ਸਕਦੇ ਹੋ ਵਰਕ ਤੁਹਾਨੂੰ ਇਹਦੀ ਸ਼ਰਟ ਤੇ, ਸਾਰੀ ਸ਼ਰਟ ਦੇ ਉੱਪਰ ਵਰਕ ਮਿਲੂਗਾ ਜੀ। ਫਰੰਟ ਦੇ ਉੱਪਰ ਤੁਹਾਨੂੰ ਲੈਸ ਦੀ ਫਿਨਿਸ਼ਿੰਗ ਮਿਲੂਗੀ ਜੀ ਤੇ ਬਹੁਤ ਸੋਹਣੇ ਸੋਹਣੇ ਜਿਹੇ ਤੇ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਕਲਰ ਹੈ। ਜਲਦੀ ਜਲਦੀ ਤੁਸੀਂ ਆਪਦੀ ਬੁਕਿੰਗ ਕਰਵਾ ਲਓ ਜੀ। 4350 ਰੁਪਏ ਦਾ ਪ੍ਰਾਈਸ ਹੈ ਜੀ। ਇਹ ਵਾਲੇ ਸੂਟ ਪਿਓਰ ਬਨਾਰਸੀ ਸਿਲਕ ਦੇ ਆਉਣਗੇ ਜੀ। ਇਹ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਵੀ ਲੈ ਸਕਦੇ ਹੋ ਜੀ। ਜਿਵੇਂ ਦੀ ਤੁਹਾਡੀ ਚੋਇਸ ਹੈ, ਉਵੇਂ ਦਾ ਤੁਸੀਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਜੇ ਤੁਸੀਂ ਆਲ ਓਵਰ ਲੈਣਾ, ਆਲ ਓਵਰ ਵੀ ਮਿਲ ਜੂਗਾ ਜੀ। ਮੈਚਿੰਗ ਲੈਣਾ, ਮੈਚਿੰਗ ਵੀ ਮਿਲ ਜੂਗਾ। ਤੁਸੀਂ ਇਹਨਾਂ ਨੂੰ ਪਲੇਨ ਬਾਟਮ ਦੇ ਨਾਲ ਮੈਚਿੰਗ ਵੀ ਕਰਵਾ ਸਕਦੇ ਹੋ ਕਰੇਪ ਦੀ ਨਾਲ ਤੇ 260 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਇਹਨਾਂ ਦਾ ਪ੍ਰਾਈਸ ਹੈ ਜੀ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ, ਪਿਓਰ ਬਨਾਰਸੀ ਸਿਲਕ ਹੈ। ਕੋਈ ਇਹਦੇ ਤੇ ਤੁਹਾਨੂੰ ਵਰਕ ਕਰਾਉਣ ਦੀ ਲੋੜ ਨਹੀਂ, ਕੋਈ ਐਕਸਟਰਾ ਖਰਚਾ ਕਰਨ ਦੀ ਤੁਹਾਨੂੰ ਇਹਦੇ ਤੇ ਕੋਈ ਜ਼ਰੂਰਤ ਨਹੀਂ ਜੀ। ਇਹ ਤੁਸੀਂ ਐਸੇ ਤਰ੍ਹਾਂ ਬਣਾ ਸਕਦੇ ਹੋ, ਬਸ ਚਾਕਾਂ ਤੇ ਤੇ ਘੇਰੇ ਤੇ ਲੈਸ ਦੀ ਫਿਨਿਸ਼ਿੰਗ ਦੇ ਕੇ ਬਹੁਤ ਸੋਹਣਾ ਸੂਟ ਰੈਡੀ ਹੋਊਗਾ ਜੀ, ਪਾਰਟੀ ਵੀਅਰ। ਇਹ ਵਾਲੇ ਸੂਟ ਤੁਹਾਨੂੰ ਮਿਲਣਗੇ ਜੀ ਪਸ਼ਮੀਨੇ ਦੇ, ਰਾਮਟੈਕਸ ਦਾ ਪਸ਼ਮੀਨਾ ਆਊਗਾ ਜੀ। 1250 ਰੁਪਏ ਪ੍ਰਾਈਸ ਹੈ ਜੀ, ਫ੍ਰੀ ਸ਼ਿਪਿੰਗ ਹੈ। ਬਹੁਤ ਸੋਹਣੇ ਸੋਹਣੇ ਜੀ ਇਹਨਾਂ ਦੇ ਕਲਰ ਡਿਜ਼ਾਈਨ ਹੈ ਤੇ ਰਾਮਟੈਕਸ ਦਾ ਫੈਬਰਿਕ ਹੈ ਜੀ ਇਹ। ਕੋਈ ਇਹਦੇ ਤੇ ਬੁਰ ਨਹੀਂ ਆਉਂਦਾ ਜੀ, ਕੋਈ ਲਾਈਨਿੰਗ ਦੀ ਲੋੜ ਨਹੀਂ। ਬਹੁਤ ਜ਼ਿਆਦਾ ਸੋਹਣਾ ਇਹ ਬ੍ਰਾਂਡਡ ਫੈਬਰਿਕ ਹੈ ਤੇ ਰੰਗ ਡਿਜ਼ਾਈਨ ਇੱਕ ਤੋਂ ਇੱਕ ਵੱਧ ਕੇ ਸੋਹਣਾ ਹੈ ਜੀ। ਇਹ ਵਾਲੇ ਸੂਟ ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ, ਕਿਉਂਕਿ ਇਹ ਲਿਮਟਿਡ ਸਟਾਕ ਹੈ ਜੀ। ਬ੍ਰਾਂਡਡ ਫੈਬਰਿਕ ਤੇ ਪ੍ਰਿੰਟਡ ਸਾਡੇ ਕੋਲੇ ਜ਼ਿਆਦਾ ਟਾਈਮ ਨਹੀਂ ਰੁਕਦਾ ਜੀ। ਤੁਸੀਂ ਫਟਾਫਟ ਆਪਦੀ ਬੁਕਿੰਗ ਕਰਵਾ ਸਕਦੇ ਹੋ। ਇਹ ਵਾਲੇ ਸੂਟ ਆਉਣਗੇ ਜੀ ਟਿਸਟਾ ਬ੍ਰਾਂਡ ਦੇ, ਕੋਟਰਾਈ ਦੇ। 1450 ਰੁਪਏ ਇਹਨਾਂ ਦਾ ਪ੍ਰਾਈਸ ਹੈ ਜੀ, ਫ੍ਰੀ ਸ਼ਿਪਿੰਗ ਹੈ। ਬਹੁਤ ਜ਼ਿਆਦਾ ਸੋਹਣਾ ਇਹ ਫੈਬਰਿਕ ਹੈ ਜੀ, ਬਹੁਤ ਜ਼ਿਆਦਾ ਲਾਈਟ weight, pre winter ਦੇ ਵਿੱਚ ਆਰਾਮ ਨਾਲ ਪੈਣ ਵਾਲਾ ਫੈਬਰਿਕ ਹੈ ਜੀ। ਇਹ ਵਾਲਾ ਸੂਟ ਆਉਣਗੇ ਜੀ ਖੀਨ ਖਾਬ ਦੇ, 1400 ਰੁਪਏ ਦਾ ਆਲ ਓਵਰ 5 ਮੀਟਰ ਤੁਹਾਨੂੰ ਸੂਟ ਮਿਲੂਗਾ ਜੀ। ਜੇ ਤੁਸੀਂ ਮੈਚਿੰਗ ਕਰਵਾਉਣੀ ਹੈ ਤਾਂ ਮੈਚਿੰਗ ਵੀ ਹੋ ਜੂਗੀ ਜੀ ਇਹਦੀ। ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਵੀ ਕਰਵਾ ਸਕਦੇ ਹੋ। ਜਿਵੇਂ ਦੀ ਤੁਹਾਡੀ ਚੋਇਸ ਹੈ ਜੀ, ਆਪਾਂ ਉਸੇ ਤਰ੍ਹਾਂ ਤੁਹਾਨੂੰ ਇਹ ਰੈਡੀ ਕਰਵਾ ਦਾਂਗੇ ਜੀ।
ਤੇ ਸਟੱਫ ਇਹ ਬਹੁਤ ਜ਼ਿਆਦਾ ਸੋਹਣਾ ਹੈ ਜੀ, ਬਹੁਤ ਜ਼ਿਆਦਾ ਪਿਆਰਾ ਜਿਹਾ ਸਟੱਫ ਹੈ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ ਇਹਦਾ। ਬਹੁਤ ਘੱਟ ਪ੍ਰਾਈਸ ਦੇ ਵਿੱਚ ਇਹ ਤੁਹਾਨੂੰ ਸੂਟ ਮਿਲ ਰਹੇ ਹੈ ਜੀ। 1400 ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਮਿਲ ਜੂਗਾ ਜੀ, 5 ਮੀਟਰ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਘੰਟੀ ਵਾਲੇ ਬਟਨ ਨੂੰ ਔਨ ਕਰ ਲਿਆ ਕਰੋ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ ਜੀ। ਤੇ ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਜ਼ਰੂਰ ਕਰ ਦਿਆ ਕਰੋ ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਸਾਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਪਲੀਜ਼ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਕਲੈਕਸ਼ਨ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਕਿਵੇਂ ਦੇ ਸੂਟ ਅਸੀਂ ਲੈ ਕੇ ਆਈਏ, ਕਿਵੇਂ ਦੀ ਤੁਹਾਡੀ ਚੋਇਸ ਹੈ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਸਟੱਫ ਦੀ ਆਪਣੀ ਪੂਰੀ ਗਾਰੰਟੀ ਹੁੰਦੀ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ। ਇਹ ਵਾਲੇ ਸੂਟ ਸ਼ਾਲ ਦੇ ਨਾਲ ਆਉਣਗੇ ਜੀ ਪਸ਼ਮੀਨੇ ਦੇ। ਕੋਈ ਬੁਰ ਦੀ ਸ਼ਿਕਾਇਤ ਨਹੀਂ ਜੀ, ਕੋਈ ਇਹਨਾਂ ਤੇ ਕੱਪੜਾ ਇਹ ਖਰਾਬ ਨਹੀਂ ਹੁੰਦਾ, ਕੋਈ ਰੰਗ ਨਹੀਂ ਨਿਕਲਦਾ ਜੀ। ਨਾਲ ਇਹਨਾਂ ਦੇ ਸ਼ਾਲ ਆਊਗਾ ਜੀ ਤੇ ਸੂਟ ਆਊਗਾ ਜੀ ਡਿਜੀਟਲ ਪ੍ਰਿੰਟ ਦਾ। ਬਹੁਤ ਸੋਹਣਾ ਫੈਬਰਿਕ ਹੈ ਜੀ ਇਹ। 800 ਤੇ 60 ਰੁਪਏ ਦੇ ਵਿੱਚ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ ਇਹ ਸੂਟ ਤੁਹਾਨੂੰ ਘਰੇ ਬੈਠਿਆਂ ਨੂੰ ਮਿਲ ਜੂਗਾ ਜੀ। ਤੇ ਬਹੁਤ ਹੀ ਜ਼ਿਆਦਾ ਸੋਹਣੇ ਇਹਨਾਂ ਦੇ ਕਲਰ ਡਿਜ਼ਾਈਨ ਆ, ਲਾਈਟ ਡਾਰਕ ਸਾਰੇ ਕਲਰ ਮਿਲ ਜਾਣਗੇ ਜੀ ਤੁਹਾਨੂੰ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਕਲਰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਜੀ ਸਾਡੇ WhatsApp number ਤੇ ਤੁਸੀਂ ਆਰਡਰ ਬੁੱਕ ਕਰਵਾ ਸਕਦੇ ਹੋ। ਜਿਹੜੀਆਂ ਜਿਹੜੀਆਂ ਭੈਣਾਂ ਨੂੰ ਜਿਹੜੇ ਜਿਹੜੇ ਕਲਰ ਪਸੰਦ ਆ, ਜਲਦੀ ਜਲਦੀ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਤੇ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਪਾਂ ਸਾਰੀ ਡਿਟੇਲ ਵੀਡੀਓ ਦੇ ਵਿੱਚ ਦਿੱਤੀ ਹੁੰਦੀ ਹੈ, ਰੇਟ ਵੀ, ਸਟੱਫ ਵੀ, ਸਾਰੇ ਆਪਾਂ ਦੱਸਿਆ ਹੁੰਦਾ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਵੱਧ ਤੋਂ ਵੱਧ ਆਪਦੀ ਭੈਣ ਦੀ ਸਪੋਰਟ ਕਰੋ ਜੀ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਆਪਾਂ ਰੋਜ਼ ਹੀ ਸੂਟਾਂ ਦੀਆਂ ਵੀਡੀਓ ਪਾਉਣੇ ਆ ਜੀ, ਵਰਕ ਵਾਲੇ ਸੂਟਾਂ ਦੀਆਂ ਵੀ ਪਾਉਣੇ ਆ ਤੇ ਪ੍ਰਿੰਟਡ ਸੂਟਾਂ ਦੀਆਂ ਵੀ ਪਾਉਣੇ ਆ। ਜਿਵੇਂ ਦੀ ਤੁਹਾਡੀ ਚੋਇਸ ਹੈ, ਤੁਸੀਂ ਉਸੇ ਤਰ੍ਹਾਂ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.